ਮਾਘ ਮੱਜਨ ਸੰਗ ਸਾਧੂਆਂ, ਤੂੜੀ ਕਰ ਇਸ਼ਨਾਨ। ਹਰਿ ਕਾ ਨਾਮ ਧਿਆਏ ਸੁਣ, ਸਭਨਾ ਨੂੰ ਕਰ ਦਾਨ। ਜਨਮ ਕਰਮ ਮਲ ਉਤਰੈ, ਮਨ ਤੇ ਜਾਏ ਗੁਮਾਨ। ਕਾਮ ਕ੍ਰੋਧ ਨਾ ਮੋਹੀਐ, ਬਿਨਸੈ ਲੋਭ ਸੁਆਨ। ਸੱਚੈ ਮਾਰਗ ਚਲਦਿਆਂ, ਉਸਤਤ ਕਰੇ ਜਹਾਨ। 68 ਤੀਰਥ ਸਗਲ ਪੁੰਨ, ਜੀ ਦਇਆ ਪਰਵਾਨ। ਜਿਸਨੂੰ ਦੇਵੈ ਦਇਆ ਕਰ, ਸੋਈ ਪੁਰਖ ਸੁਜਾਨ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਵਾਨ। ਜਿਨ੍ਹਾਂ ਮਿਲਿਆ ਪ੍ਰਭ ਆਪਣਾ, ਨਾਨਕ ਤਿਨ ਕੁਰਬਾਨ। ਮਾਘ ਸੁੱਚੇ ਸੇ ਕਾਂਢੀਐ, ਜਿਨ ਪੂਰਾ ਗੁਰ ਮਿਹਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਸਤਿਗੁਰੂ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਹੋਈ ਹੈ। ਸਤਿਗੁਰੂ ਪਾਤਸ਼ਾਹ ਜੀ ਨੇ ਦਇਆ ਕਿਰਪਾ ਕਰਕੇ ਅੰਮ੍ਰਿਤ ਵੇਲੇ ਆਪਣੀ ਪਾਵਨ ਪਵਿੱਤਰ ਨਿੱਘੀ ਗੋਦ ਅੰਦਰ ਬੈਠਣ ਦਾ ਸੋਹਣਾ ਸੁਭਾਗ ਸਮਾਂ ਬਖਸ਼ਿਸ਼ ਕੀਤਾ ਹੈ। ਅੱਜ ਜੋ ਪਿਛਲਾ ਪੋਹ ਦਾ ਮਹੀਨਾ ਬਤੀਤ ਹੋਇਆ ਹੈ ਅਤੇ ਮਾਘ ਦਾ ਮਹੀਨਾ ਪ੍ਰਾਰੰਭ ਹੋਇਆ ਹੈ, ਇਸ ਮਹੀਨੇ ਅੰਦਰ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਸਾਨੂੰ ਉਪਦੇਸ਼ ਦ੍ਰਿੜ ਕਰਾਇਆ ਹੈ, ਆਪ ਜੀ ਨੇ ਮਾਝ ਰਾਗ ਅੰਦਰ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਪਵਿੱਤਰ ਬਚਨ ਸਰਵਣ ਕੀਤੇ ਹਨ। ਜਿੱਥੇ ਅੱਜ ਮਾਘ ਦਾ ਮਹੀਨਾ ਪ੍ਰਾਰੰਭ ਹੋਇਆ ਹੈ, ਉੱਥੇ ਅੱਜ ਟੁੱਟੀ ਗੰਢੀ ਭਾਵ ਮੁਕਤਸਰ ਦਾ ਜੋ ਇਹ ਮਹਾਨ ਜੋੜ ਮੇਲਾ ਹੈ, ਭਾਈ ਮਹਾਂ ਸਿੰਘ ਹੋਰ ਗੁਰੂ ਕੇ ਲਾਲ ਜਿਹੜੇ ਸਤਿਗੁਰੂ ਪਾਤਸ਼ਾਹ ਜੀ ਤੋਂ ਵਿਛੜ ਚੁੱਕੇ ਸਨ, ਇਹ ਵੀ ਕਲਗੀ ਵਾਲੇ ਪਾਤਸ਼ਾਹ ਜੀ ਦੀਆਂ ਖੇਡਾਂ ਹੀ ਨੇ ਕਿ ਸਾਨੂੰ ਸਮਝਾਉਣ ਵਾਸਤੇ ਪਾਤਸ਼ਾਹ ਨੇ ਦੱਸਿਆ ਕਿ ਜਿਹੜਾ ਵਿਛੋੜੇ ਦਾ ਦੁੱਖ ਆ, ਇਹ ਬਹੁਤ ਵੱਡਾ ਦੁੱਖ ਆ।
ਗੁਰੂ ਨਾਲੋਂ ਵਿਛੜ ਕੇ ਜਿਹੜਾ ਸਿੱਖ ਦਾ ਜੀਵਨ ਬੇਕਾਰ ਆ, ਹਉਕਿਆਂ ਭਰਿਆ ਉਹ ਜੀਵਨ ਆ। ਗੁਰੂ ਤੋਂ ਵਿਛੜ ਕੇ ਸਿੱਖ ਦਾ ਗੁਜ਼ਾਰਾ ਨਹੀਂ, ਔਰ ਗੁਰੂ ਨਾਲ ਮਿਲਾਪ ਕਰਕੇ ਕਿੰਨੀ ਖੁਸ਼ੀ ਹੁੰਦੀ ਆ। ਇਹ ਭਾਈ ਮਹਾਂ ਸਿੰਘ ਨੇ ਅੱਜ ਦੇ ਦਿਹਾੜੇ ਜੋ ਕਲਗੀ ਵਾਲੇ ਪਾਤਸ਼ਾਹ ਜੀ ਦੀ ਗੋਦ ਵਿੱਚ ਆਪਣਾ ਸਿਰ ਰੱਖ ਕੇ ਆਪਣੀ ਮਹਾਨ ਸ਼ਹਾਦਤ ਦੇ ਕੇ ਇਹ ਸਾਡੇ ਵਾਸਤੇ ਇੱਕ ਪਿਆਰਾ ਜਿਹਾ ਰਸਤਾ ਤਿਆਰ ਕੀਤਾ ਵੀ ਗੁਰੂ ਤੋਂ ਬਿਨਾਂ ਕਿਸੇ ਦਾ ਵੀ ਗੁਜ਼ਾਰਾ ਨਹੀਂ। ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜੋ ਅੱਜ ਮਹਾਨ ਉਪਦੇਸ਼ ਮੇਰੀ ਤੁਹਾਡੀ ਝੋਲੀ 'ਚ ਪਾਇਆ ਏ, ਬੜੇ ਮਹਾਰਾਜ ਜੀ ਨੇ ਗਹਿਰੇ ਉਪਦੇਸ਼, ਗੁਰੂ ਕੀ ਬਾਣੀ ਦਾ ਇੱਕ ਇੱਕ ਜਿਹੜਾ ਸ਼ਬਦ ਹੈ, ਇਹ ਬੜਾ ਮਹਿੰਗਾ ਹੈ। ਇਹ ਸਾਡੀ ਜੀਵਨ ਜਾਚ ਹੈ, ਜੀਵਨ ਜੁਗਤ ਆ, ਜਿਸ ਉਪਦੇਸ਼ ਨੂੰ ਜ਼ਿੰਦਗੀ ਅੰਦਰ ਗ੍ਰਹਿਣ ਕਰਕੇ ਅਸੀਂ ਆਪਣਾ ਜੀਵਨ ਸਫਲਾ ਕਰ ਸਕਦੇ ਹਾਂ। ਅੱਜ ਦੇ ਮਹੀਨੇ ਅੰਦਰ ਸਤਿਗੁਰੂ ਪਾਤਸ਼ਾਹ ਜੀ ਨੇ ਜੋ ਉਪਦੇਸ਼ ਬਖਸ਼ਿਸ਼ ਕੀਤਾ ਹੈ, ਇਹ ਹਿੰਦੁਸਤਾਨ ਜਿਹੜਾ ਦੇਸ਼ ਹੈ, ਰਿਸ਼ੀਆਂ ਮੁਨੀਆਂ ਦਾ ਦੇਸ਼ ਆ, ਇਹ ਤੀਰਥਾਂ ਦਾ ਦੇਸ਼ ਆ। ਰਿਸ਼ੀ ਮੁਨੀ ਜਿਨ੍ਹਾਂ ਨੇ ਪ੍ਰਮਾਤਮਾ ਦੇ ਨਾਲ ਪਿਆਰ ਕੀਤਾ, ਜਿੱਥੇ ਜਿੱਥੇ ਕੋਈ ਪਾਣੀ ਦਾ ਸਥਾਨ ਲੱਭਾ, ਉੱਥੇ ਬਹਿ ਕੇ ਜਿਨ੍ਹਾਂ ਨੇ ਪਰਮੇਸ਼ਰ ਦੇ ਨਾਲ ਆਪਣੇ ਮਨ ਦੀ, ਤਨ ਦੀ ਸਾਂਝ ਪਾ ਕੇ ਉਸ ਪਿਆਰੇ ਦੀ ਨੇੜਤਾ ਪ੍ਰਾਪਤ ਕਰਨ ਦਾ ਯਤਨ ਕੀਤਾ। ਜਿੱਥੇ ਬਹਿ ਕੇ ਕੋਈ ਰੱਬੀ ਰੂਹ ਤਪ ਕਰਦੀ, ਉਹ ਫਿਰ ਤੀਰਥ ਬਣ ਜਾਂਦਾ ਹੈ। ਤੇ ਹਿੰਦੁਸਤਾਨ ਅੰਦਰ, ਗ੍ਰੰਥਾਂ ਅੰਦਰ ਜੋ ਪੜ੍ਹਨ ਨੂੰ ਮਿਲਦਾ ਹੈ ਕਿ 68 ਤੀਰਥ ਮੰਨੇ ਗਏ ਨੇ। 10 ਪੁਰਬ ਮਨਾਏ ਜਾਂਦੇ ਨੇ ਤੇ 68 ਤੀਰਥ ਮੰਨੇ ਜਾਂਦੇ ਨੇ। ਜਿੱਥੇ ਬਹਿ ਕੇ ਕਿਸੇ ਨੇ ਤਪ ਕੀਤਾ, ਤੀਰਥ ਬਣ ਗਿਆ। ਇਹ ਪ੍ਰਚਲਿਤ ਕੀਤਾ ਗਿਆ ਵੀ ਤੀਰਥਾਂ ਤੇ ਜਿਹੜਾ ਕੋਈ ਇਸ਼ਨਾਨ ਕਰੇਗਾ, ਉਹ ਮੁਕਤੀ ਨੂੰ ਪ੍ਰਾਪਤ ਹੋਵੇਗਾ, ਉਹਦੇ ਪਾਪ ਧੋਤੇ ਜਾਣਗੇ। ਪਰ ਜਿਹੜੀ ਗੁਰਮਤਿ ਆ ਨਾ, ਬਹੁਤ ਗਹਿਰੀ ਆ, ਜਿੱਥੋਂ ਜਾ ਕੇ ਸੰਸਾਰ ਦੀ ਸਮਝ ਮੁੱਕ ਜਾਂਦੀ ਹੈ, ਗੁਰਮਤਿ ਦੀ ਪੜ੍ਹਾਈ ਉੱਥੋਂ ਸ਼ੁਰੂ ਹੁੰਦੀ ਹੈ। ਪਾਤਸ਼ਾਹ ਕਹਿੰਦੇ ਨੇ, ਇੱਕ ਸਾਡਾ ਤਨ ਹੈ, ਇੱਕ ਸਾਡਾ ਮਨ ਹੈ। ਤਨ ਨੂੰ ਤੇ ਪਾਣੀ ਨਾਲ ਧੋਤਾ ਜਾਏਗਾ ਤੇ ਸਾਫ਼ ਹੋ ਜਾਏਗਾ, ਪਰ ਜਿਹੜੀ ਮਨ ਦੀ ਪਵਿੱਤਰਤਾ ਏ, ਤਨ ਦੇ ਨਾਲ ਸੰਬੰਧ ਨਹੀਂ ਰੱਖਦੀ। ਪਾਤਸ਼ਾਹ ਕਹਿੰਦੇ ਨੇ, ਤਨ ਦਾ ਇਸ਼ਨਾਨ ਜ਼ਰੂਰੀ ਆ। ਜਿੱਥੇ ਬਹਿ ਕੇ ਕਿਸੇ ਰੱਬੀ ਪਿਆਰੇ ਨੇ ਤਪ ਕੀਤਾ ਹੈ, ਤੀਰਥ ਬਣ ਗਿਆ, ਉੱਥੇ ਜਾ ਕੇ ਇਸ਼ਨਾਨ ਕਰੀਏ, ਕੁਝ ਮਨ ਦੇ ਹਾਵ ਭਾਵ ਬਦਲਦੇ ਆ। ਪਰ ਪਾਤਸ਼ਾਹ ਕਹਿੰਦੇ ਨੇ, ਜੇ ਮਨ ਨੂੰ ਪਵਿੱਤਰ ਕਰਨਾ ਤੇ ਉਹ ਇੱਕੋ ਇੱਕ ਤੀਰਥ ਆ, ਉਹ ਹੈ ਸ਼ਬਦ ਦਾ ਤੀਰਥ। ਤੀਰਥ ਨਾਵਣ ਜਾਓ, ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰ ਗਿਆਨ ਹੈ। ਜਿਹੜੀ ਸ਼ਬਦ ਦੀ ਵਿਚਾਰ ਹੈ ਨਾ, ਜਿਹਦੇ ਚੋਂ ਕੁਝ ਸਮਝ ਲੱਗਦੀ ਹੈ। ਪਾਤਸ਼ਾਹ ਕਹਿੰਦੇ ਨੇ, ਅਸਲ ਤੀਰਥ ਤੇ ਇਹ ਆ ਜਿੱਥੇ ਜਾ ਕੇ ਮਨ ਨੂੰ ਧੋਤਾ ਜਾ ਸਕਦਾ। ਆਪ ਜੀ ਆਨੰਦ ਸਾਹਿਬ ਦੀ ਬਾਣੀ ਪੜ੍ਹਦੇ, ਉਹਦੇ 'ਚ ਗੁਰੂ ਅਮਰਦਾਸ ਪਾਤਸ਼ਾਹ ਕਹਿੰਦੇ ਨੇ, ਮਨ ਧੋਵੋ ਸ਼ਬਦ ਲਾਗੋ, ਹਰ ਸਿਉ ਰਹੋ ਚਿਤ ਲਾਏ। ਮਨ ਨੂੰ ਧੋਣ ਵਾਸਤੇ ਕੇਵਲ ਤੇ ਕੇਵਲ ਗੁਰੂ ਦਾ ਸ਼ਬਦ ਆ।
ਗੁਰੂ ਕੀ ਬਾਣੀ ਪੜ੍ਹੀਏ ਤੇ ਇਸ ਤਰੀਕੇ ਨਾਲ ਬਾਣੀ ਪੜ੍ਹਨੀ ਚਾਹੀਦੀ ਹੈ ਕਿ ਜਿਵੇਂ ਸਾਡੇ ਕੁਝ ਸਵਾਲ ਨੇ ਤੇ ਆਪਾਂ ਗੁਰੂ ਕੀ ਗੋਦ ਵਿੱਚ ਬਹਿ ਕੇ ਗੁਰੂ ਨੂੰ ਸਵਾਲ ਕਰਨੇ ਤੇ ਗੁਰੂ ਨੇ ਸਾਡੇ ਸਵਾਲਾਂ ਦਾ ਜਵਾਬ ਦੇਣਾ ਹੈ। ਜਪੁਜੀ ਸਾਹਿਬ ਆਪ ਜੀ ਰੋਜ਼ ਪੜ੍ਹਦੇ ਹੋ, ਕਿਤੇ ਇਸੇ ਪ੍ਰੇਮ ਨਾਲ ਬਾਣੀ ਪੜ੍ਹ ਕੇ ਵੇਖੀਏ, ਜ਼ਿੰਦਗੀ ਅੰਦਰ ਕੀ ਰੰਗ ਭਰਦਾ ਹੈ। ਧੰਨ ਗੁਰੂ ਨਾਨਕ ਪਾਤਸ਼ਾਹ ਨੂੰ ਸਿੱਖ ਸਵਾਲ ਕਰਦਾ, ਪਾਤਸ਼ਾਹ, ਇਹ ਸਰੀਰ, ਇਹ ਕੱਪੜਾ, ਇਹ ਮੈਲਾ ਹੋ ਜੇ ਤੇ ਇਹਨੂੰ ਕਿਵੇਂ ਸਾਫ਼ ਕਰੀਏ? ਸਵਾਲ ਹੈ, ਭਰੀਏ ਹੱਥ ਪੈਰ ਤਨ ਦੇਹ, ਇਹ ਸਰੀਰ ਮੈਲਾ ਹੋ ਜਾਏ, ਹੱਥ ਪੈਰ ਮੈਲੇ ਹੋ ਜਾਣ ਤੇ ਇਹਨੂੰ ਕਿਵੇਂ ਧੋਤਾ ਜਾਏ? ਤੇ ਪਾਤਸ਼ਾਹ ਜਵਾਬ ਦਿੰਦੇ ਨੇ, ਪਾਣੀ ਧੋਤੇ ਉਤਰਸ ਖੇਹ, ਸਰੀਰ ਦੀ ਮੈਲ ਇਹ ਪਾਣੀ ਦੇ ਨਾਲ ਉਤਾਰੀ ਜਾ ਸਕਦੀ ਆ। ਪਾਤਸ਼ਾਹ, ਇਹ ਜਿਹੜੇ ਤਨ ਤੇ ਕੱਪੜੇ ਪਾਏ ਨੇ ਕਿ ਜ਼ਿਆਦਾ ਗੰਦਗੀ ਲੱਗ ਜਾਏ, ਮੂਤ ਪਲੀਤੀ ਕੱਪੜ ਹੋਏ, ਇਹ ਸਵਾਲ ਆ। ਤੇ ਜਵਾਬ ਆ, ਮਹਾਰਾਜ ਕਹਿੰਦੇ ਨੇ, ਦੇ ਸਬੂਣ ਲਈਓ ਧੋਏ। ਹੁਣ ਇਹਦੀ ਪਾਣੀ ਨਾਲ ਗੱਲ ਨਹੀਂ ਬਣੇਗੀ, ਹੁਣ ਸਾਬਣ ਵੀ ਲਾਉਣਾ ਪਏਗਾ। ਪਾਤਸ਼ਾਹ, ਕਿਤੇ ਜਿਹੜੀ ਮੱਤ ਜਿਹੜੀ ਆ, ਇਹ ਪਾਪਾਂ ਨਾਲ ਮੈਲੀ ਹੋ ਜਾਏ, ਭਰੀਏ ਮੱਤ ਪਾਪਾਂ ਕੇ ਸੰਗ, ਇਹ ਵੀ ਸਵਾਲ ਆ। ਤੇ ਪਾਤਸ਼ਾਹ ਕਹਿੰਦੇ ਨੇ, ਇਹ ਨਾ ਹੁਣ ਪਾਣੀ ਨਾਲ ਗੱਲ ਬਣੇਗੀ, ਨਾ ਸਾਬਣ ਨਾਲ ਗੱਲ ਬਣੇਗੀ, ਇਹ ਉਹ ਧੋਪੇ ਨਾਵੈ ਕੇ ਰੰਗ, ਇਹਨੂੰ ਪਰਮਾਤਮਾ ਦੇ ਨਾਮ ਨਾਲ ਧੋਣਾ ਪਏਗਾ, ਕਿਉਂਕਿ ਮਨ ਨੂੰ ਸ਼ੁੱਧ ਕਰਨ ਵਾਸਤੇ ਕੇਵਲ ਤੇ ਕੇਵਲ ਗੁਰੂ ਕਾ ਸ਼ਬਦ ਆ, ਪਰਮਾਤਮਾ ਦਾ ਨਾਮ ਆ। ਦੂਸਰੀ ਬਾਤ ਮਹਾਰਾਜ ਕਹਿਣ ਲੱਗੇ, ਜੇ ਮਨ ਮੈਲਾ ਹੈ ਨਾ, ਤੇ ਭਾਵੇਂ ਲੱਖਾਂ ਤੀਰਥਾਂ ਤੇ ਵੀ ਬੰਦਾ ਇਸ਼ਨਾਨ ਕਰ ਲਏ, ਤੇ ਉੱਥੇ ਜਾ ਕੇ ਵੀ ਮੈਲ ਉਤਰਦੀ ਨਹੀਂ, ਸਗੋਂ ਹੋਰ ਚੜ੍ਹ ਜਾਂਦੀ ਹੈ। ਇਹ ਗੁਰੂ ਕੀ ਬਾਣੀ 'ਚ ਬਚਨ ਬੜੇ ਪਿਆਰੇ ਮਿਲਦੇ ਨੇ। ਪਾਪ ਕਰੇ, ਹੁਣ ਬੰਦਾ ਜ਼ਿੰਦਗੀ 'ਚ ਪਾਪ ਕਰੇ, ਆਖੇ ਹੁਣ ਮਹੀਨੇ ਬਾਅਦ ਮੱਸਿਆ ਨਹਾ ਲਈ ਤੇ ਉਤਰ ਜਾਏਗਾ। ਪਾਪ ਕਰੇ ਪੰਚਾਂ ਕੇ ਬਸ ਰੇ, ਤੀਰਥ ਨਾਏ ਕਹੇ ਸਭ ਉਤਰੇ। ਬਹੁੜ ਕਮਾਵੇ ਹੋਏ ਨਿਸੰਗ, ਜਮਪੁਰ ਬਾਧ ਖੜੇ ਕਲੰਕ। ਮਹਾਰਾਜ ਕਹਿਣ ਲੱਗੇ, ਇਸ ਭਾਵਨਾ ਨਾਲ ਤੀਰਥ ਦੀ ਯਾਤਰਾ ਕਰਨੀ ਕਿ ਮੇਰੇ ਪਾਪ ਧੋਤੇ ਜਾਣ, ਇਹਦੇ ਨਾਲ ਬਾਤ ਨਹੀਂ ਬਣੇਗੀ। ਜੇ ਇੱਦਾਂ ਬਾਤ ਬਣਦੀ ਹੁੰਦੀ ਤੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਦੀ ਵੀ ਇਹ ਸ਼ਬਦ ਨਾ ਲਿਖਦੇ। ਸਾਹਿਬ ਕਹਿੰਦੇ ਨੇ, ਕਰ ਇਸ਼ਨਾਨ, ਇਹ ਨਹੀਂ ਵੀ ਹੁਣ ਨਹਾਉਣਾ ਨਹੀਂ ਤੀਰਥਾਂ ਤੇ, ਹਰਿਮੰਦਰ ਸਾਹਿਬ ਜਾਣਾ ਚਾਹੀਦਾ ਏ, ਇਸ਼ਨਾਨ ਕਰਨਾ ਚਾਹੀਦਾ ਏ, ਪਰ ਅਗਲੀ ਬਾਤ ਜਿਹੜੇ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਉਹਨੂੰ ਵੀ ਮੰਨਣਾ ਪਏਗਾ, ਫਿਰ ਜਾ ਕੇ ਸਾਡੀ ਜ਼ਿੰਦਗੀ ਦਾ ਉਧਾਰ ਹੋਏਗਾ। ਸਾਹਿਬ ਕਹਿੰਦੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਇਸ਼ਨਾਨ ਕਰਕੇ ਜਦੋਂ ਜਪਾਂਗੇ ਨਾ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤ ਪਾਤਸ਼ਾਹ ਕਹਿੰਦੇ ਨੇ, ਬਸ ਆਹ ਵੀ ਤੇ ਇਸ਼ਨਾਨ ਕਰਕੇ ਵੇਖ, ਇਹਦੇ ਨਾਲ ਜ਼ਿੰਦਗੀ ਅੰਦਰ ਕੀ ਤਬਦੀਲੀ ਆਉਂਦੀ ਹੈ, ਜ਼ਿੰਦਗੀ ਅੰਦਰ ਖੇੜਾ ਪੈਦਾ ਹੋਏਗਾ, ਜ਼ਿੰਦਗੀ ਅੰਦਰ ਆਨੰਦ ਪੈਦਾ ਹੋਏਗਾ। ਸਾਹਿਬ ਕੈ ਰੇ ਕਰ ਇਸ਼ਨਾਨ, ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਅੱਜ ਤਨ ਦੇ ਰੋਗਾਂ ਦੀ ਵੀ ਗਿਣਤੀ ਨਹੀਂ ਤੇ ਮਨ ਦੇ ਰੋਗਾਂ ਦੀ ਵੀ ਗਿਣਤੀ ਨਹੀਂ। ਮਨ ਦੇ ਰੋਗੀ ਬਹੁਤ ਨੇ ਸੰਸਾਰ ਅੰਦਰ, ਤੇ ਤਨ ਦੇ ਰੋਗਾਂ ਦੀ, ਇਹ ਤੇ ਗੁਰੂ ਨਾਨਕ ਪਾਤਸ਼ਾਹ ਨੇ ਫੈਸਲਾ ਹੀ ਕਰ ਦਿੱਤਾ। ਕਹਿਣ ਲੱਗਾ, ਜਿੱਧਰ ਝਾਤੀ ਪਾ ਕੇ ਵੇਖ ਲਓ, ਦੁਖੀਏ ਹੀ ਨਜ਼ਰ ਪੈਂਦੇ ਨੇ। ਕਿਉਂ ਨਜ਼ਰੀ ਪੈਂਦੇ ਨੇ? ਕਿਉਂਕਿ ਰੱਬ ਨਾਲੋਂ ਟੁੱਟੇ ਨੇ। ਰੱਬ ਨਾਲੋਂ ਟੁੱਟਣਾ ਹੀ ਵੱਡਾ ਦੁੱਖ ਆ। ਬਾਲੀ ਰੋਵੈ ਨਾਹੀ ਭਤਾਰ। ਜੇ ਇਹਦੇ ਅਰਥ ਕਰੀਏ, ਬਾਲੀ ਦਾ ਅਰਥ ਹੁੰਦਾ ਬੱਚੀ, ਲੜਕੀ। ਬੱਚੀ ਰੋਂਦੀ ਆ, ਨਾਹੀ ਭਤਾਰ, ਭਤਾਰ ਕਹਿੰਦੇ ਨੇ ਪਤੀ। ਬੱਚੀ ਦਾ ਪਤੀ ਕੋਲ ਨਹੀਂ, ਨਾ ਪਤੀ ਦਾ ਕੋਲ ਹੋਣਾ ਉਹਦੇ ਵਾਸਤੇ ਦੁੱਖ ਆ। ਉਹ ਦੁੱਖ ਮਹਿਸੂਸ ਕਰਦੀ ਆ, ਰੋਂਦੀ ਆ। ਪਰ ਇਹਦੇ ਜੇ ਗਹਿਰੇ ਅਰਥ ਲਈਏ ਤੇ ਪਾਤਸ਼ਾਹ ਕਹਿੰਦੇ ਨੇ, ਬਾਲੀ ਰੋਵੈ ਨਾਹੀ ਭਤਾਰ, ਸੁਰਤ ਰੋਂਦੀ ਆ, ਮਨ ਰੋਂਦਾ ਏ। ਕਿਉਂ ਰੋਂਦਾ ਏ? ਕਿਉਂਕਿ ਪਿਆਰਾ ਕੋਲ ਨਹੀਂ ਆ, ਉਹਦੇ ਤੋਂ ਵਿਛੋੜਾ ਪੈ ਗਿਆ। ਦੁੱਖ ਵਿਛੋੜਾ, ਇੱਕ ਦੁੱਖ ਭੂਖ, ਵਿਛੋੜੇ ਦਾ ਦੁੱਖ ਬੜਾ ਹੀ ਵੱਡਾ। ਭਾਈ ਗੁਰਦਾਸ ਜੀ ਨੇ ਆਪਣੀ ਬਾਣੀ 'ਚ ਬੜਾ ਪਿਆਰਾ ਇੱਕ ਬਚਨ ਲਿਖਿਆ ਏ। ਉਹ ਕਹਿੰਦੇ ਨੇ, ਅਗਨ ਜਰਤ ਜਲ ਬੂਡਤ ਸਰਪ ਗਰਸੈ, ਸ਼ਸਤਰ ਅਨੇਕ ਰੋਮ ਰੋਮ ਕਰ ਘਾਤ ਹੈ। ਕਹਿਣ ਲੱਗੇ, ਕਿਸੇ ਦੇ ਸਰੀਰ ਨੂੰ ਪੱਛ ਦਈਏ, ਭਾਵ ਉਹਦੇ ਤੇ ਸ਼ਸਤਰਾਂ ਦੇ ਵਾਰ ਕਰ ਕਰਕੇ ਜ਼ਖਮੀ ਕੀਤਾ ਜਾਏ, ਸ਼ਸਤਰ ਦੇ ਨਾਲ ਸਰੀਰ ਨੂੰ ਜ਼ਖਮੀ ਕੀਤਾ ਜਾਏ ਤੇ ਕੋਈ ਅੱਗ ਦੇ ਵਿੱਚ ਪੈ ਕੇ ਸੜ ਜਾਏ, ਭਾਵ ਸਰੀਰ ਅੱਗ ਨਾਲ ਸੜ ਜਾਏ, ਤੇ ਅੱਗ ਦੇ ਸੜਨ ਨਾਲ ਕਿੰਨਾ ਦੁੱਖ। ਸਰੀਰ ਤੇ ਪੱਛ ਪੱਛ ਕੇ ਜ਼ਖਮੀ ਕੀਤੇ ਜਾਣ, ਅਗਨ ਜਰਤ ਜਲ ਬੂਡਤ ਸਰਪ ਗਰਸੈ, ਪਾਣੀ 'ਚ ਡੁੱਬ ਜਾਏ, ਸੱਪ ਡੰਗ ਮਾਰ ਜਾਏ, ਸ਼ਸਤਰ ਅਨੇਕ ਰੋਮ ਰੋਮ ਕਰ ਘਾਤ ਹੈ। ਰੋਮ ਰੋਮ ਸ਼ਸਤਰਾਂ ਨਾਲ ਪੱਛ ਦਿੱਤਾ ਜਾਏ, ਭਾਵ ਸਰੀਰ ਜ਼ਖਮੀ ਕਰ ਦਿੱਤਾ ਜਾਏ, ਤੇ ਕਿੰਨੀ ਪੀੜਾ ਹੁੰਦੀ ਹੈ, ਕਿੰਨਾ ਦੁੱਖ ਹੁੰਦਾ ਹੈ। ਫਿਰ ਦੂਸਰਾ ਪ੍ਰਮਾਣ ਦਿੰਦੇ ਨੇ, ਕਹਿੰਦੇ ਇੰਨੀ ਅੱਤ ਦੀ ਗਰੀਬੀ, ਗਰੀਬੀ ਵੀ ਵੱਡਾ ਦੁੱਖ ਆ। ਗਰੀਬੀ ਹੋਵੇ, ਮੀਂਹ ਜਾਏ, ਹਨੇਰੀ ਆਏ, ਨੀਲੀ ਛੱਤ ਥੱਲੇ ਹੀ ਗੁਜ਼ਾਰਾ ਕਰਨਾ ਪੈਂਦਾ ਏ। ਮੰਗਾਂ ਬੜੀਆਂ ਨੇ, ਪੂਰੀ ਇੱਕ ਵੀ ਨਹੀਂ ਹੁੰਦੀ, ਇਹ ਵੀ ਵੱਡਾ ਦੁੱਖ ਆ। ਕਹਿਣ ਲੱਗੇ ਇੱਕ ਮੰਗ ਵੀ ਪੂਰੀ ਨਹੀਂ ਹੋ ਰਹੀ, ਇੱਛਾਵਾਂ ਬੜੀਆਂ ਨੇ, ਲੋੜਾਂ ਬਹੁਤ ਜ਼ਿਆਦਾ ਨੇ, ਪਰ ਪੂਰੀਆਂ ਨਹੀਂ ਹੁੰਦੀਆਂ, ਇੰਨਾ ਵੱਡਾ ਦੁੱਖ ਆ। ਤੇ ਕਿੰਨਾ ਕੁਝ ਜ਼ਿਕਰ ਕਰਕੇ ਕਹਿੰਦੇ, ਗੋ ਦਵਿਜ ਬਧੂ ਬੰਸ ਵਿਸ਼ਵਾਸ ਕੋਟ ਹਤਿਆ। ਗੋ ਮਾਇਨੇ ਹੁੰਦਾ ਗਊ, ਗਊ ਨੂੰ ਮਾਰ ਦੇਣਾ, ਗੋ ਦਵਿਜ ਬ੍ਰਾਹਮਣ, ਭਾਵ ਕੋਈ ਉੱਚੀ ਅਵਸਥਾ ਵਾਲਾ ਕਿਸੇ ਨੂੰ, ਉਹਦਾ ਕਤਲ ਕਰ ਦੇਣਾ, ਇਹ ਪਾਪ ਮੰਨੇ ਗਏ ਨੇ। ਗੋ ਦਵਿਜ ਬਧੂ ਬੰਸ਼, ਬਧੂ ਹੁੰਦਾ ਬੱਚੀਆਂ ਨੂੰ ਮਾਰ ਦੇਣਾ। ਅੱਜ ਤੇ ਕੁੱਖਾਂ 'ਚ ਖਤਮ ਕਰ ਦਿੰਦੇ ਨਾ, ਇਹ ਵੱਡਾ ਪਾਪ ਹੈ। ਕਿਸੇ ਦੀ ਵੰਸ਼ ਨੂੰ ਖ਼ਤਮ ਕਰ ਦੇਣਾ, ਇਹ ਵੱਡੇ ਪਾਪ ਨੇ। ਗੋ ਦਵਿਜ ਬਧੂ ਬੰਸ਼ ਵਿਸ਼ਵਾਸ, ਤੇ ਕਿਸੇ ਦਾ ਵਿਸ਼ਵਾਸ ਤੋੜ ਲੈਣਾ, ਮਹਾਰਾਜ ਕਹਿਣ ਲੱਗੇ, ਇਹ ਵੀ ਵੱਡਾ ਪਾਪ ਹੈ। ਭਾਈ ਗੁਰਦਾਸ ਜੀ ਕਹਿੰਦੇ ਨੇ, ਤ੍ਰਿਸ਼ਨਾ ਅੰਦਰ ਜਨਮ ਲੈਂਦੀ ਆ। ਤ੍ਰਿਸ਼ਨਾ ਦੀ ਪ੍ਰਾਪਤੀ ਵਾਸਤੇ ਬੰਦਾ ਦੁਨੀਆ ਅੰਦਰ ਗਲਤ ਕਰਮ ਵੀ ਕਰਦਾ ਏ, ਕਿਸੇ ਨਾਲ ਧੋਖਾ ਕਰਦਾ ਏ, ਵੈਰ ਕਰਦਾ ਏ, ਠੱਗੀ ਕਰਦਾ ਏ, ਚੋਰੀ ਕਰਦਾ ਏ, ਤ੍ਰਿਸ਼ਨਾ ਦੀ ਪੂਰਤੀ ਫਿਰ ਨਹੀਂ ਹੁੰਦੀ। ਕਹਿਣ ਲੱਗੇ ਵੀ ਵੱਡਾ ਦੁੱਖ ਆ। ਤੇ ਭਾਈ ਗੁਰਦਾਸ ਜੀ ਕਹਿੰਦੇ ਨੇ, ਸਾਰੀ ਦੁਨੀਆ ਦੇ ਦੁੱਖ ਇਕੱਠੇ ਕਰਕੇ ਉਹਨੂੰ ਤਕਸੀਮ, ਜ਼ਰਬ ਕਰ ਲਓ, ਗੁਣਾ ਕਰ ਲਓ, ਤੇ ਸਾਰੇ ਸੰਸਾਰ ਦੇ ਦੁੱਖ ਇੱਕ ਪਾਸੇ, ਉਹਨਾਂ ਨੂੰ ਕਈ ਗੁਣਾ ਆਪਾਂ ਜ਼ਰਬ ਵੀ ਦੇ ਲਈਏ, ਗੁਣਾ ਕਰ ਲਈਏ, ਪਰ ਇੱਕ ਪਾਸੇ ਵਿਛੋੜੇ ਦਾ ਦੁੱਖ। ਕਹਿਣ ਲੱਗੇ ਦੁਨੀਆ ਭਰ ਦੇ ਦੁੱਖ ਉਹ ਛੋਟੇ ਪੈ ਜਾਂਦੇ ਨੇ, ਵਿਛੋੜੇ ਦਾ ਦੁੱਖ ਵੱਡਾ ਏ, ਵਿਛੋੜੇ ਦਾ ਦੁੱਖ। ਪਰ ਜਿਹਨੂੰ ਅਹਿਸਾਸ ਹੋਵੇ, ਜਿਨ੍ਹਾਂ ਨੂੰ ਅਹਿਸਾਸ ਹੋਇਆ, ਉਹਨਾਂ ਨੇ ਆਪਣੀਆਂ ਜਾਨਾਂ ਹੂਲ ਕੇ, ਜਾਨਾਂ ਦੀ ਪਰਵਾਹ ਨਹੀਂ ਕੀਤੀ ਵੀ ਕਲਗੀ ਵਾਲੇ ਪਾਤਸ਼ਾਹ ਜੀ ਨੂੰ ਜਿਹੜਾ ਬੇਦਾਵਾ ਲਿਖਿਆ, ਇਹਨੂੰ ਧੋਣਾ ਏ। ਜਦੋਂ ਵਿਛੋੜੇ ਦਾ ਅਹਿਸਾਸ ਹੋਇਆ, ਓਨਾ ਚਿਰ ਚੈਨ ਨਹੀਂ ਆਇਆ ਜਿੰਨਾ ਚਿਰ ਉਹ ਬੇਦਾਵੇ ਵਾਲਾ ਕਾਗਜ਼ ਪੜਵਾ ਨਹੀਂ ਲਿਆ ਪਾਤਸ਼ਾਹ ਜੀ ਕੋਲੋਂ। ਵਿਛੋੜੇ ਦਾ ਦੁੱਖ ਵੱਡਾ ਏ। ਪਾਤਸ਼ਾਹ ਕਹਿੰਦੇ ਨੇ, ਇਹਦੇ ਤੋਂ ਵੱਡਾ ਦੁੱਖ ਨਹੀਂ। ਤੇ ਪਾਤਸ਼ਾਹ ਕਹਿੰਦੇ ਨੇ, ਵਿਛੋੜਾ ਇਹ ਕਦੋਂ ਸਾਨੂੰ ਅਹਿਸਾਸ ਹੋਏਗਾ? ਜਿਉਂ-ਜਿਉਂ ਆਪਾਂ ਸ਼ਬਦ ਨਾਲ ਸਾਂਝ ਪਾਵਾਂਗੇ, ਗੁਰੂ ਕੀ ਬਾਣੀ ਪੜ੍ਹਾਂਗੇ ਨਾ, ਫਿਰ ਪਤਾ ਲੱਗਦਾ ਟੁੱਟੇ ਆ। ਟੁੱਟੇ ਅੱਜ ਵੀ ਬੇਦਾਵੀਏ ਹੀ ਆ, ਕਿਉਂਕਿ ਜੇ ਅੰਮ੍ਰਿਤ ਵੇਲਾ ਸਾਡਾ ਖੁੱਸ ਗਿਆ ਨਾ, ਤੇ ਪਾਤਸ਼ਾਹ ਕਹਿੰਦੇ ਨੇ, ਸਮਝ ਲਓ ਉਹਨੇ ਵੀ ਬੇਦਾਵਾ ਲਿਖ ਦਿੱਤਾ, ਕਿਉਂਕਿ ਮਹਾਰਾਜ ਜੀ ਨੇ ਸਰਸਾ ਦੇ ਕੰਢੇ ਤੇ ਵੀ ਅੰਮ੍ਰਿਤ ਵੇਲਾ ਨਿਭਾਇਆ ਸੀ। ਚਮਕੌਰ ਦੀ ਗੜ੍ਹੀ ਅੰਦਰ ਪਾਤਸ਼ਾਹ ਨੇ ਆਸਾ ਦੀ ਵਾਰ ਦਾ, ਅੱਜ ਗੁਰਦੁਆਰਿਆਂ 'ਚ ਆਸਾ ਦੀ ਵਾਰ ਦਾ ਕੀਰਤਨ ਨਹੀਂ ਹੁੰਦਾ। ਚਮਕੌਰ ਦੀ ਗੜ੍ਹੀ 'ਚ ਵੀ ਆਸਾ ਦੀ ਵਾਰ ਦਾ ਕੀਰਤਨ ਹੋਇਆ, ਸਰਸਾ ਦੇ ਕੰਢੇ ਤੇ ਵੀ ਆਸਾ ਦੀ ਵਾਰ ਦਾ ਕੀਰਤਨ ਹੋਇਆ। ਪਾਤਸ਼ਾਹ ਨੇ ਜ਼ਿੰਦਗੀ ਅੰਦਰ ਕਿੰਨੇ ਵਿਖੜਿਆਂ ਸਮਿਆਂ ਚੋਂ ਲੰਘਦਿਆਂ ਹੋਇਆਂ ਇਹ ਪੂਰਨੇ ਪਾਏ ਵੀ ਨਿਤਨੇਮ ਨਾਲੋਂ ਨਹੀਂ ਟੁੱਟਣਾ, ਅੰਮ੍ਰਿਤ ਵੇਲੇ ਵਾਲੇ ਨੂੰ ਨਹੀਂ ਟੁੱਟਣਾ, ਉਸ ਪਰਮਾਤਮਾ ਨਾਲੋਂ ਨਹੀਂ ਟੁੱਟਣਾ। ਇਹ ਪੂਰਨੇ ਪਾਏ ਨੇ। ਅੱਜ ਕਿੰਨੀਆਂ ਕੁ ਰੂਹਾਂ ਜਿਹੜੀਆਂ ਅੰਮ੍ਰਿਤ ਵੇਲੇ ਨਿਤਨੇਮ ਕਰਦੀਆਂ ਨੇ? ਪੰਜਾਂ ਬਾਣੀਆਂ ਦਾ ਨਿਤਨੇਮ ਕੋਈ ਭਾਗਾਂ ਵਾਲਾ ਹੀ ਕਰਦਾ ਹੋਏਗਾ। ਟੁੱਟੇ ਆ, ਬੇਦਾਵੀਏ ਹੀ ਆ। ਗੁਰੂ ਪਾਤਸ਼ਾਹ ਨੇ ਜੋ ਸਾਡੇ ਵਾਸਤੇ ਰਸਤੇ ਤਿਆਰ ਕੀਤੇ ਸਨ, ਉਹਨਾਂ ਤੇ ਕਿੰਨਾ ਕੁ ਚੱਲਦੇ ਆ ਆਪਾਂ? ਆਪੋ ਆਪਣੇ ਅੰਦਰ ਝਾਤ ਪਾ ਸਕਦੇ ਆ, ਮੈਂ ਵੀ ਵਿੱਚ ਹੀ ਆ। ਤੇ ਜੇ ਗੁਰੂ ਦੇ ਹੁਕਮ ਵਿੱਚ ਨਹੀਂ, ਜੋ ਮਹਾਰਾਜ ਜੀ ਨੇ ਆਪਣੇ ਪੁੱਤ ਵਾਰ ਕੇ ਵੀ ਦਾਤ ਸਾਡੀ ਝੋਲੀ 'ਚ ਪਾਈ ਸੀ ਵੀ ਸਿੱਖੀ ਕਿੰਨੀ ਪਿਆਰੀ ਆ, ਕਿੰਨੀ ਪਿਆਰੀ ਆ, ਇਹਨੂੰ ਸੰਭਾਲਣ ਵਾਸਤੇ ਪਾਤਸ਼ਾਹ ਨੇ ਆਪਣੇ ਪੁੱਤਰਾਂ ਦੀ ਵੀ ਪਰਵਾਹ ਨਹੀਂ ਕੀਤੀ, ਆਪਣੇ ਪੁੱਤਰਾਂ ਨੂੰ ਵੀ ਕੁਰਬਾਨ ਕਰ ਦਿੱਤਾ। ਤੇ ਸਿੱਖਾਂ ਵੱਲ ਇਸ਼ਾਰਾ ਕਰਕੇ ਕਿਹਾ ਸੀ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੁਵੇ ਤੋ ਕਿਆ ਹੁਆ, ਜੀਵਤ ਕਈ ਹਜ਼ਾਰ। ਲੱਖਾਂ ਨਹੀਂ ਕਿਹਾ, ਹਜ਼ਾਰ ਕਹੇ ਨੇ। ਉਹ ਹਜ਼ਾਰ ਜਿਹੜੇ ਮਹਾਰਾਜ ਜੀ ਨੇ ਕਹੇ ਸੀ, ਉਹ ਕਿੰਨੇ ਕੁ ਨੇ ਅੱਜ? ਕਿੰਨਿਆਂ ਕੁ ਦੇ ਵਿੱਚੋਂ ਬਾਬਾ ਅਜੀਤ ਸਿੰਘ ਦੀ ਝਲਕ ਪੈਂਦੀ ਹੈ, ਜੁਝਾਰ ਸਿੰਘ, ਜ਼ੋਰਾਵਰ ਸਿੰਘ, ਫਤਿਹ ਸਿੰਘ ਦੀ ਝਲਕ ਪੈਂਦੀ ਹੈ? ਇਹੀ ਤੇ ਚੀਜ਼ਾਂ ਵੇਖਣੀਆਂ ਨੇ। ਪੜ੍ਹ ਲੈਂਦੇ ਆ ਵੀ ਭਾਈ ਮਹਾਂ ਸਿੰਘ ਨੇ ਆਪਣਾ ਬੇਦਾਵਾ ਪੜ੍ਹਾ ਲਿਆ, ਪਰ ਆਪਾਂ ਕਿੱਦਣ ਗੁਰੂ ਅੱਗੇ ਤਰਲਾ ਲਾਵਾਂਗੇ, ਪਾਤਸ਼ਾਹ ਟੁੱਟੇ ਆ, ਕਿਰਪਾ ਕਰ ਦਿਓ, ਅੰਮ੍ਰਿਤ ਵੇਲਾ ਨਾ ਖੁੰਝੇ, ਨਿਤਨੇਮ ਨਾ ਸਾਡਾ ਟੁੱਟੇ, ਤੇਰੇ ਚਰਨਾਂ ਨਾਲੋਂ ਨਾ ਟੁੱਟੀਏ। ਜੇ ਤੇਰੇ ਚਰਨਾਂ ਨਾਲੋਂ ਟੁੱਟ ਗਏ ਨਾ, ਮਹਾਰਾਜ ਦੀ ਬਾਣੀ 'ਚ ਇੱਕ ਵਚਨ ਆਉਂਦਾ ਬੜਾ ਪਿਆਰਾ, ਸਾਹਿਬ ਕਹਿੰਦੇ, ਅੱਤ ਦੀ ਸੁੰਦਰਤਾ ਕਿਤੇ ਮਿਲ ਜਾਏ, ਅਤਿ ਸੁੰਦਰ ਕੁਲੀਨ, ਚੰਗੀ ਕੁੱਲ ਵੀ ਮਿਲ ਜਾਏ। ਅਤਿ ਸੁੰਦਰ ਕੁਲੀਨ ਚਤਰ, ਮੁਖ ਗਿਆਨੀ ਧਨਵੰਤ। ਮੁਖ ਗਿਆਨੀ ਹੁੰਦਾ ਵੀ ਮੂੰਹ ਤੋਂ ਗੱਲਾਂ ਕਰਨ ਵਾਲਾ, ਪਰ ਕਿਰਦਾਰ ਨਹੀਂ। ਅੰਦਰ ਉਹ ਜੀਵਨ ਨਹੀਂ ਆ, ਬਾਹਰੋਂ ਗੱਲਾਂ ਬੜੀਆਂ ਚਿਕਨੀਆਂ ਚੋਪੜੀਆਂ ਨੇ, ਗੱਲਾਂ ਤੇ ਬੜੀਆਂ ਗਿਆਨ ਦੀਆਂ, ਪਰ ਅੰਦਰ ਉਹ ਬਾਤ ਨਹੀਂ ਆ। ਉਹਨੂੰ ਕਹਿੰਦੇ ਨੇ ਮੁਖ ਗਿਆਨੀ। ਅਤਿ ਸੁੰਦਰ ਕੁਲੀਨ ਚਤਰ, ਮੁਖ ਗਿਆਨੀ ਧਨਵੰਤ, ਮਿਰਤਕ ਕਹੀਏ ਨਾਨਕਾ ਜੇ ਪ੍ਰੀਤ ਨਹੀਂ ਭਗਵੰਤ। ਮਹਾਰਾਜ ਕਹਿਣਗੇ ਮਰਿਆ ਹੋਇਆ ਅੰਦਰੋਂ, ਜਿੰਦੀ ਜਾਗਦੀ ਲਾਸ਼ ਆ, ਜੇ ਪ੍ਰਮਾਤਮਾ ਨਾਲ ਪ੍ਰੀਤ ਨਹੀਂ, ਉਹਦੇ ਨਾਲ ਮਿਲਾਪ ਵਾਸਤੇ ਕੋਈ ਯਤਨ ਨਹੀਂ ਕਰਦਾ, ਇਹਨੂੰ ਵਿਛੋੜੇ ਦਾ ਅਹਿਸਾਸ ਨਹੀਂ ਹੋਇਆ। ਇਹ ਚੀਜ਼ਾਂ ਅੰਦਰ ਪੈਦਾ ਕਰਨ ਵਾਸਤੇ ਇਹ ਜਿਹੜੇ ਦਿਹਾੜੇ ਨੇ ਮਨਾਏ ਜਾਂਦੇ ਨੇ। ਖੈਰ, ਸਮਾਂ ਸੀਮਾ 'ਚ ਆ। ਹਿੰਦੁਸਤਾਨ ਇਹ ਤੀਰਥਾਂ ਦਾ ਦੇਸ਼ ਆ, 68 ਤੀਰਥ, ਵੀ ਤੀਰਥਾਂ ਤੇ ਇਸ਼ਨਾਨ ਕਰ ਲਓ ਤੇ ਕਹਿਣ ਲੱਗੇ ਮੈਲ ਉਤਰ ਜਾਏਗੀ, ਇਹ ਮੁਕਤੀ ਮਿਲ ਜਾਏਗੀ, ਮਨ ਤੇ ਤਨ ਪਵਿੱਤਰ ਹੋ ਜਾਏਗਾ। ਪਾਤਸ਼ਾਹ ਕਹਿੰਦੇ ਨੇ ਨਹੀਂ, ਪਵਿੱਤਰ ਹੋਏਗਾ, ਇਸ਼ਨਾਨ ਵੀ ਜ਼ਰੂਰੀ ਤੇ ਬਾਕੀ ਮਨ ਦਾ ਇਸ਼ਨਾਨ ਨਾਮ ਨਾਲ ਇਹ ਵੀ ਜ਼ਰੂਰੀ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੇ। ਵਿਘਨ ਕਹਿੰਦੇ ਨੇ, ਅੱਜ ਵੇਖੋ ਕਈ ਆਪਾਂ ਕਹਿੰਦੇ ਆ ਵੀ ਕੋਈ ਕੰਮ ਕਰਨ ਲੱਗੇ ਆ, ਵਿਘਨ ਪੈ ਜਾਂਦਾ, ਸਿਰੇ ਹੀ ਨਹੀਂ ਚੜ੍ਹਦਾ। ਤੇ ਪਾਤਸ਼ਾਹ ਕਹਿੰਦੇ ਨੇ ਕਦੀ ਜਪ ਕੇ ਵੇਖ, ਵਿਘਨ ਪਏਗਾ ਹੀ ਨਹੀਂ। ਬਿਘਨ ਬਿਨਾਸਨ ਸਭ ਦੁੱਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ, ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਘਰ ਆਇਆ। ਕੋਟ ਬਿਘਨ ਲਾਥੇ ਪ੍ਰਭ ਸਰਣਾ, ਪ੍ਰਗਟੇ ਭਲੇ ਸੰਜੋਗਾ, ਪ੍ਰਭ ਬਾਣੀ ਸ਼ਬਦ ਸੋ ਭਾਖਿਆ। ਭਾਖਿਆ ਹੁੰਦਾ ਕਹਿਣਾ। ਪ੍ਰਭ ਬਾਣੀ ਸ਼ਬਦ ਸੋ ਭਾਖਿਆ, ਗਾਵੋ। ਮਹਾਰਾਜ ਕਹਿਣਗੇ ਬਾਣੀ ਨੂੰ ਗਾਓ, ਕਦੀ ਗਾ ਕੇ ਵੇਖੀਏ। ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਕੋਈ ਬਾਣੀ ਪੜ੍ਹਨ ਵਾਲੀ ਰੂਹ ਹੋਵੇ ਨਾ, ਤੇ ਸਤਿਗੁਰੂ ਆਪਣਾ ਆਪ ਭੇਟਾ ਕਰਨ ਵਾਸਤੇ ਤਿਆਰ ਹੋ ਜਾਂਦੇ ਨੇ। ਭਾਈ ਗੋਪਾਲੇ ਨੂੰ ਕਿਹਾ ਸੀ, ਮਹਾਰਾਜ ਕਹਿਣ ਲੱਗੇ ਕੋਈ ਜਪਜੀ ਦਾ ਜਾਪ ਸੁਣਾਏ, ਤੇ ਭਾਈ ਗੋਪਾਲਾ ਕਹਿਣ ਲੱਗਾ, ਮਹਾਰਾਜ ਜੀ ਸਿਰ ਤੇ ਹੱਥ ਰੱਖੋ, ਮੈਂ ਬਾਣੀ ਸੁਣਾਉਂਦਾ। ਤੇ ਇੱਕ ਪਾਸੇ ਭਾਈ ਗੋਪਾਲੇ ਨੂੰ ਬਿਠਾ ਲਿਆ, ਭਾਈ ਗੋਪਾਲੇ ਨੇ ਜਪਜੀ ਸਾਹਿਬ ਦਾ ਜਾਪ ਸ਼ੁਰੂ ਕੀਤਾ। ਤੇ ਜਿਉਂ-ਜਿਉਂ ਪ੍ਰੇਮ ਵਿੱਚ ਬਾਣੀ ਪੜ੍ਹੀ ਜਾਂਦਾ ਏ, ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਨੇ, ਹੁਣ ਇਹਨੂੰ ਕੀ ਦਈਏ? ਗੁਰੂ ਵੀ ਸੋਚੀਂ ਪੈ ਜਾਂਦਾ ਜਦੋਂ ਕੋਈ ਸਿੱਖ ਪ੍ਰੇਮ ਨਾਲ ਬਾਣੀ ਪੜ੍ਹਦਾ ਏ ਵੀ ਇਹਨੂੰ ਕੀ ਦਈਏ, ਬਾਣੀ ਦੇ ਤੁੱਲ ਕੋਈ ਚੀਜ਼ ਹੀ ਨਹੀਂ ਆ। ਜਿਹੜੀ ਬਾਣੀ ਨੂੰ ਛੱਡ ਬੈਠੇ ਆ, ਬਾਣੀ ਦੇ ਤੁੱਲ ਕਿਹੜੀ ਚੀਜ਼ ਹੈ ਅੱਜ? ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਕਹਿੰਦੇ ਨੇ, ਹੁਣ ਇੰਨੇ ਪ੍ਰੇਮ ਨਾਲ ਸਿੱਖ ਬਾਣੀ ਪੜ੍ਹਦਾ ਪਿਆ, ਇਹਨੂੰ ਦਈਏ ਕੀ ਆਪਾਂ? ਕਿਹੜੀ ਕੋਈ ਚੰਗੀ ਚੀਜ਼ ਹੈ? ਬਾਣੀ ਦੇ ਤੁੱਲ ਤੇ ਕੋਈ ਚੀਜ਼, ਸਾਰੀਆਂ ਛੋਟੀਆਂ ਪੈ ਜਾਂਦੀਆਂ। ਕਹਿਣ ਲੱਗੇ, ਗੁਰੂ ਨਾਨਕ ਦਾ ਘਰ ਦਾ ਮਾਲਕ ਹੀ ਬਣਾ ਦਿੰਦੇ ਆਂ, ਇਸ ਤਖਤ ਤੇ ਹੀ ਬਿਠਾ ਦਿੰਦੇ ਆਂ, ਗੱਦੀ ਦੇ ਦਿੰਦੇ ਆਂ। ਪਰ ਭਾਈ ਗੋਪਾਲਾ ਜਦੋਂ ਬਾਣੀ ਸੰਪੂਰਨਤਾਈ ਤੇ ਗਈ ਤੇ ਮਨ 'ਚ ਫੁਰਨਾ ਪੈਦਾ ਹੋ ਗਿਆ, ਉਹ ਜਿਹੜਾ ਫਲਾਣਾ ਘੋੜਾ ਹੈ ਨਾ, ਬੜਾ ਕੀਮਤੀ ਘੋੜਾ ਹੈ, ਪਾਤਸ਼ਾਹ ਕਿਤੇ ਉਹ ਦੇ ਦੇਣ ਅੱਜ ਖੁਸ਼ੀ 'ਚ ਆ ਕੇ। ਤੇ ਪਾਤਸ਼ਾਹ ਫਿਰ ਬਹਿ ਗਏ। ਕਹਿਣ ਲੱਗੇ, ਗੋਪਾਲਿਆ, ਪ੍ਰੇਮ ਵਿੱਚ ਤੂੰ ਬੜੀ ਬਾਣੀ ਪੜ੍ਹੀ ਆ, ਅਸੀਂ ਤੇ ਤੈਨੂੰ ਗੁਰੂ ਨਾਨਕ ਦੇ ਤਖਤ ਦਾ ਵਾਰਸ ਬਣਾਉਣ ਵਾਸਤੇ ਤਿਆਰ ਸੀ, ਇਸ ਤਖਤ ਤੇ ਬਿਠਾਉਣ ਵਾਸਤੇ ਅਸੀਂ ਮਨ ਬਣਾ ਲਿਆ ਸੀ, ਪਰ ਤੇਰੇ ਮਨ ਦਾ ਫੁਰਨਾ ਘੋੜੇ ਤੇ ਜਾ ਕੇ ਟਿਕ ਗਿਆ। ਹੁਣ ਨਿਰਾ ਘੋੜਾ ਨਹੀਂ ਦੇਵਾਂਗੇ, ਹੁਣ ਤੇਰਾ ਜਨਮ ਮਰਨ ਵੀ ਕੱਟਾਂਗੇ, ਤੇਰਾ ਜਨਮ ਮਰਨ ਵੀ ਕੱਟਾਂਗੇ। ਬਾਣੀ ਕਿੰਨੀ ਪਿਆਰੀ ਹੈ, ਪੜ੍ਹ ਕੇ ਵੇਖੀਏ। ਪਾਤਸ਼ਾਹ ਕਹਿੰਦੇ ਨੇ, ਇਹਦੇ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ ਕਿਸੇ ਦਾ। ਗਾਵੋ ਸੁਣੋ ਪੜ੍ਹੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ, ਸਾਚਾ ਸਾਹਿਬ ਅਮਿੱਟ ਵਡਾਈ, ਭਗਤ ਵਛਲ ਦਿਆਲਾ, ਸੰਤਾਂ ਕੀ ਪੈਜ ਰੱਖਦਾ ਆਇਆ, ਆਦਿ ਬਿਰਧ ਪ੍ਰਤਿਪਾਲਾ, ਹਰਿ ਅੰਮ੍ਰਿਤ ਨਾਮ ਭੋਜਨ ਨਿਤ ਭੁੰਚੋ। ਮਹਾਰਾਜ ਕਹਿਣ ਲੱਗੇ, ਜਿੰਨਾ ਸਰੀਰ ਵਾਸਤੇ ਭੋਜਨ ਜ਼ਰੂਰੀ ਹੈ ਨਾ, ਓਨਾ ਮਨ ਵਾਸਤੇ ਭਜਨ ਵੀ ਜ਼ਰੂਰੀ ਆ। ਭੋਜਨ ਨਿਤ ਭੁੰਚੋ, ਸਰਬ ਵੇਲਾ ਮੁਖ ਪਾਵੋ, ਜਰਾ ਮਰਾ ਤਾਪ ਸਭ ਨਾਠਾ। ਹੁਣ ਵੇਖੋ, ਆ ਗਿਆ ਨਾ ਸਾਰਾ ਕੁਝ ਵਿੱਚੇ। ਇਹ ਬੁਢੇਪਾ ਵੀ ਕਿੰਨਾ ਵੱਡਾ ਦੁੱਖ ਆ। ਅੱਜ ਤੇ ਨੌਜਵਾਨ ਵੀ ਬੁਢੇਪੇ ਵਾਲੀ ਅਵਸਥਾ 'ਚ ਆ, ਲੱਕ ਤੇ ਹੱਥ ਰੱਖ ਕੇ ਉੱਠਣਾ ਪੈਂਦਾ ਹੈ ਅੱਜ ਕੱਲ੍ਹ। ਅੱਜ ਨੌਜਵਾਨੀ 'ਚ ਉਹ ਉਦਮ ਹੈ ਹੀ ਨਹੀਂ ਆ। ਤੇ ਪੁਰਾਣਾ ਇਤਿਹਾਸ ਪੜ੍ਹ ਕੇ ਵੇਖ ਲਓ, ਬਜ਼ੁਰਗੀ ਦੀ ਅਵਸਥਾ ਵਿੱਚ ਵੀ ਕਿੰਨਾ ਉਦਮ ਆ। ਧੰਨ ਬਾਬਾ ਅਮਰਦਾਸ, 62 ਸਾਲ ਦੀ ਉਮਰ ਆ ਤੇ ਕਿੱਥੇ ਖਡੂਰ ਸਾਹਿਬ ਤੇ ਕਿੱਥੇ ਗੋਇੰਦਵਾਲ ਸਾਹਿਬ, ਗਾਗਰ ਸਿਰ ਤੇ ਰੱਖ ਕੇ, ਤੇ ਉਸ ਵੇਲੇ ਕੋਈ ਗਾਗਰ ਭਰੀ ਚੁਕਾਉਣ ਵਾਲਾ ਵੀ ਨਹੀਂ, ਮੋਢੇ ਤੇ ਹੀ ਗਾਗਰ ਏਦਾਂ ਵਿੱਚੇ ਡੁਬਕੀ ਲਾ ਕੇ ਨਾਲ ਹੀ ਇਸ਼ਨਾਨ ਕਰ ਲੈਣਾ ਤੇ ਨਾਲ ਹੀ ਗਾਗਰ ਭਰ ਲੈਣੀ। ਇੱਕ ਦਿਨ ਵੀ ਨਾਗਾ ਨਹੀਂ, 12 ਸਾਲ ਲਗਾਤਾਰ। ਗੁਰਮੁਖ ਬੁੱਢੇ ਕਦੇ ਨਹੀਂ, ਜਿਨ੍ਹਾਂ ਅੰਤਰ ਸੁਰਤ ਗਿਆਨ। ਪਾਤਸ਼ਾਹ ਕਹਿਣ ਲੱਗੇ, ਬਾਣੀ ਪੜ੍ਹੀਏ, ਇਹ ਬੁਢੇਪਾ ਵੀ ਪਿੱਛੇ ਮੁੜ ਜਾਂਦਾ ਹੈ। ਜਰਾ ਮਰਾ ਤਾਪ ਸਭ ਨਾਠਾ, ਗੁਣ ਗੋਬਿੰਦ ਨਿਤ ਗਾਵੋ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਨਿਆਈ, ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰੂ ਨਾਨਕ ਕੀ ਵਡਿਆਈ। ਸਮਾਂ ਨੇੜੇ ਹੋਈ ਜਾ ਰਿਹਾ। ਆਓ ਅੱਖਰੀ ਅੱਖਰ ਫਿਰ ਭਾਈ ਮਹਾਂ ਸਿੰਘ ਨਾਲ ਧੰਨ ਗੁਰੂ ਕਲਗੀ ਵਾਲੇ ਪਾਤਸ਼ਾਹ ਨੇ ਜੋ ਗੱਲਾਂ ਬਾਤਾਂ ਕੀਤੀਆਂ ਸੀ, ਉਹਨੂੰ ਵੀ ਸੰਖੇਪ ਜਿਹੇ ਰੂਪ ਵਿੱਚ ਵਿਚਾਰ ਕੇ ਗੁਰੂ ਦੀ ਖੁਸ਼ੀ ਪ੍ਰਾਪਤ ਕਰੀਏ। ਸਾਹਿਬ ਕਹਿੰਦੇ ਨੇ, ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ। ਇਹ ਜਿਹੜੇ ਮਾਘ ਦੇ ਮਹੀਨੇ ਵਿੱਚ ਇਹ ਵੀ ਇੱਕ ਮਨੌਤ ਬਣਾਈ ਗਈ ਸੀ ਵੀ ਜਿਹੜੇ ਮਾਘ ਦੇ ਮਹੀਨੇ 'ਚ ਸਾਰਾ ਦਿਨ ਨਹਾਉਂਦਾ ਰਹੇ ਜਾਂ ਪ੍ਰਯਾਗਰਾਜ ਜਾਂ ਹੋਰ ਜਿਹੜੇ ਤੀਰਥ ਨੇ ਨਾ, ਉਹਨਾਂ ਤੇ ਕੋਈ ਇਸ਼ਨਾਨ ਕਰੇ ਤੇ ਉਹਦੇ ਪਾਪ ਧੋਤੇ ਜਾਂਦੇ ਨੇ। ਕਦੀ ਗੁਰੂ ਗੋਬਿੰਦ ਸਿੰਘ ਨੂੰ ਪੜ੍ਹੋ, ਨਿਤਨੇਮ ਦੀ ਬਾਣੀ 'ਚੋਂ ਬਚਨ ਆਏਗਾ। ਪਾਤਸ਼ਾਹ ਕਹਿਣਗੇ, ਇੱਕ ਤੀਰਥ ਦੀ ਗੱਲ ਛੱਡ, ਤੂੰ ਸੱਤਾਂ ਸਮੁੰਦਰਾਂ 'ਚ ਨਹਾ ਲਾ। ਨਹਾਤ ਪ੍ਰੀਏ ਲੀਏ ਸਾਤ ਸਮੁੰਦਰਨ, ਲੋਕ ਗਇਓ ਪਰਲੋਕ ਗਵਾਇਓ। ਕਹਿਣ ਤੋਂ ਭਾਵ ਜਿੰਨਾ ਚਿਰ ਸ਼ਬਦ ਨਹੀਂ, ਬਾਣੀ ਨਹੀਂ, ਖੇਡ ਨਹੀਂ ਬਣੇਗੀ। ਮਾਘ ਮੱਜਨ ਸੰਗ ਸਾਧੂਆਂ। ਕਈ ਵਾਰੀ ਪਾਠ ਆਪਾਂ ਕਰ ਜਾਂਦੇ ਹਾਂ, ਮਾਘ ਮੰਜਨ, ਇਹ ਵੀ ਬੜੀ ਘਾਟ ਆ ਸਾਡੇ ਅੰਦਰ। ਗੁਰਦੁਆਰਿਆਂ 'ਚ ਇਹ ਸੰਥਿਆ ਹੋਣੀ ਚਾਹੀਦੀ ਹੈ। ਘੱਟ ਤੋਂ ਘੱਟ ਨਿਤਨੇਮ ਦੀ ਬਾਣੀ ਦੀ ਸੰਥਿਆ ਹੋ ਜਾਏ ਨਾ, ਤੇ ਬਾਕੀ ਬਾਣੀਆਂ ਆਪਣੇ ਆਪ ਸੁੱਧ ਹੋ ਜਾਂਦੀਆਂ ਨੇ। ਅੱਜ ਤੱਕ ਮੈਂ ਵੇਖਿਆ, ਜਿਹੜੀ ਸਾਰੀ ਸਾਰੀ ਜ਼ਿੰਦਗੀ ਲੰਘ ਗਈ ਹੈ ਪਾਠ ਕਰਦਿਆਂ, ਗ੍ਰੰਥੀ ਸਿੰਘ ਜਦੋਂ ਪਾਠ ਕਰਨਗੇ, ਕਹਿਣਗੇ ਮਾਘ ਮੰਜਨ। ਮੰਜਨ ਹੁੰਦਾ ਦੰਦਾਂ ਨੂੰ ਕਰਨ ਵਾਲਾ। ਇੱਥੇ ਮੱਜਨ ਸ਼ਬਦ ਆ, ਮੱਜਨ ਹੁੰਦਾ ਇਸ਼ਨਾਨ ਕਰਨਾ। ਪਾਤਸ਼ਾਹ ਕਹਿੰਦੇ ਜਿਹੜਾ ਮਾਘ ਦੇ ਮਹੀਨੇ ਦਾ ਇਸ਼ਨਾਨ ਆ ਨਾ, ਉਹ ਪਤਾ ਕੀ ਆ? ਮਾਘ ਮੱਜਨ ਸੰਗ ਸਾਧੂਆਂ, ਧੂੜੀ ਕਰ ਇਸ਼ਨਾਨ, ਜੋ ਆਪ ਜੀ ਕਰਦੇ ਪਏ ਹੋ। ਰੱਬੀ ਪਿਆਰਿਆਂ ਦੀ ਸੰਗਤ ਵਿੱਚ ਆ ਕੇ, ਗੁਰੂ ਕੀ ਗੋਦ ਵਿੱਚ ਆ ਕੇ ਬੈਠਣਾ, ਤੇ ਧੂੜੀ ਤੋਂ ਭਾਵ ਕੀ ਆ?
ਧੂੜੀ ਤੋਂ ਭਾਵ ਆ ਵੀ ਨਿਮਰਤਾ ਅੰਦਰ ਹੋਵੇ। ਜਿਹੜੀ ਇਹ ਰੱਬੀ ਦਾਤ ਆ ਨਾ, ਜਿੰਨਾ ਚਿਰ ਨਿਮਰਤਾ ਨਹੀਂ ਨਾ ਹੋਏਗੀ, ਇਹ ਦਾਤ ਨਹੀਂ ਜੇ ਟਿਕਣੀ, ਕਿਉਂਕਿ ਕੋਈ ਵੀ ਦਾਤ ਪਾਉਣ ਵਾਸਤੇ ਭਾਂਡਾ ਚਾਹੀਦਾ ਏ। ਰੱਬੀ ਦਾਤ ਕੇਵਲ ਤੇ ਕੇਵਲ ਨਿਮਰਤਾ ਦੇ ਭਾਂਡੇ 'ਚ ਟਿਕਦੀ ਆ, ਹੰਕਾਰੀਆਂ ਦੇ ਭਾਂਡੇ 'ਚ ਨਹੀਂ ਦਾਤ ਪੈਂਦੀ। ਹੰਕਾਰੀਆਂ ਨਿੰਦਕਾਂ ਪਿੱਠ ਦੇ, ਨਾਮਦੇਉ ਮੁਖ ਲਾਇਆ। ਬਾਬਾ ਫਰੀਦ ਜੀ ਬੜਾ ਪਿਆਰਾ ਇੱਕ ਬਚਨ ਲਿਖਦੇ, ਕਹਿੰਦੇ ਨੇ, ਫਰੀਦਾ ਗਰਬ ਜਿਨ੍ਹਾਂ ਵਡਿਆਈਆਂ, ਧਨ ਜੋਬਨ ਅਗਾਹ। ਬੰਦੇ ਨੂੰ ਆਪਣੇ ਧਨ ਦਾ ਹੰਕਾਰ, ਆਪਣੇ ਜੋਬਨ ਦਾ ਹੰਕਾਰ, ਆਪਣੀ ਪ੍ਰਭੁਤਾ ਦਾ ਹੰਕਾਰ। ਗਰਬ ਜਿਨ੍ਹਾਂ ਵਡਿਆਈਆਂ, ਧਨ ਜੋਬਨ ਅਗਾਹ, ਖਾਲੀ ਚੱਲੇ ਧਨੀ ਚੋਂ ਟਿੱਬੇ ਜਿਉ ਮਿਆਹ। ਕਹਿਣ ਲੱਗੇ ਜਦੋਂ ਕਿਤੇ ਮੀਂਹ ਪੈਂਦਾ ਨਾ, ਨੀਵੇਂ ਥਾਂ 'ਚ ਤੇ ਪਾਣੀ ਖਲੋ ਜਾਂਦਾ, ਜੇ ਟਿੱਬਿਆਂ ਤੇ, ਮੀਂਹ ਤੇ ਟਿੱਬਿਆਂ ਤੇ ਵੀ ਪਿਆ, ਨੀਵੇਂ ਥਾਂ 'ਚ ਵੀ ਪਿਆ, ਪਰ ਨੀਵੇਂ ਥਾਂ 'ਚ ਪਾਣੀ ਟਿਕ ਗਿਆ, ਟਿੱਬਿਆਂ ਤੋਂ ਉਸੇ ਵੇਲੇ ਰਿੜ੍ਹ ਕੇ ਪਾਸੇ ਪਾਸੇ ਹੋ ਗਿਆ। ਕਹਿਣ ਲੱਗਾ ਹੰਕਾਰੀ ਬੰਦਾ ਸੁੱਕਾ ਹੀ ਰਹਿ ਜਾਂਦਾ ਸਾਰੀ ਜ਼ਿੰਦਗੀ। ਨਿਮਰਤਾ। ਆਪਾਂ ਭਾਈ ਗੁਰਦਾਸ ਦੀ ਵਾਰ 'ਚ ਇੱਕ ਬਚਨ ਪੜ੍ਹਦੇ, ਕਹਿੰਦੇ ਨੇ, ਬਾਬਾ ਪੈਂਦਾ ਸੱਚਖੰਡ, ਗੁਰੂ ਨਾਨਕ ਪਾਤਸ਼ਾਹ ਸੱਚਖੰਡ ਪਰਮਾਤਮਾ ਦੇ ਪ੍ਰੀਤਮ ਦੇ ਦੇਸ਼ ਗਏ ਤੇ ਉਹਦੇ ਕੋਲ ਇੱਕ ਦਾਤ ਮੰਗੀ। ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ, ਨੌ ਨਿਧ, ਇਹ ਖਜ਼ਾਨੇ ਨੇ ਨਾਮ, ਇਹ ਸਾਰੀਆਂ ਚੀਜ਼ਾਂ ਦਾ ਇੱਕ ਖਜ਼ਾਨਾ ਆ। ਨਾਮ ਜਪਣ ਵਾਲੀ ਰੂਹ ਹੋਏ, ਦੁਨੀਆ ਦੇ ਖਜ਼ਾਨੇ ਉਹਦੇ ਪਿੱਛੇ ਪਿੱਛੇ ਤੁਰਦੇ ਨੇ, ਪਰ ਵੇਂਹਦਾ ਨਹੀਂ ਇੱਧਰ, ਕਿਉਂਕਿ ਨਾਮ ਵਿੱਚ ਜਿਹੜਾ ਆਨੰਦ ਤੇ ਖੇੜਾ ਏ, ਉਹ ਧਨ ਚੋਂ ਨਹੀਂ ਲੱਭਦਾ। ਬਾਬਾ ਪੈਂਦਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ। ਗਰੀਬੀ ਤੋਂ ਭਾਵ ਨਿਮਰਤਾ ਏ। ਬਾਬੇ ਨੂੰ ਕਈਆਂ ਨੇ ਲੱਤਾਂ ਵੀ ਮਾਰੀਆਂ, ਕਈਆਂ ਨੇ ਪੂਤਨਾ ਵੀ ਆਖਿਆ, ਕਈਆਂ ਨੇ ਬੇਤਾਲਾ ਵੀ ਆਖਿਆ, ਪਰ ਬਾਬੇ ਨੇ ਫਿਰ ਭਲਾ ਕੀਤਾ। ਜਦੋਂ ਮੱਕੇ ਗਏ ਨੇ, ਉਹ ਕਾਜੀ ਲੱਤ ਕੱਢ ਮਾਰਦਾ ਮਰਦਾਨਾ, ਕਹਿੰਦਾ, ਬਾਬਾ ਜੇ ਤੂੰ ਕੁਝ ਨਹੀਂ ਕਹਿਣਾ ਤੇ ਮੈਨੂੰ ਹੁਣ ਹੁਕਮ ਦੇ, ਮੈਂ ਇਹਨੂੰ ਦੱਸਾਂ ਵੀ ਕਿਵੇਂ ਕਿਸੇ ਨੂੰ ਲੱਤ ਮਾਰੀ ਦੀ ਆ। ਤੇ ਬਾਬਾ ਕਹਿੰਦਾ, ਓ ਮਰਦਾਨਿਆ, ਇਹਦੀ ਹੁਣ ਲੱਤ ਭਾਵੇਂ ਮਾਰੀ ਆ ਨਾ, ਸਾਨੂੰ ਛੋਹ ਮਿਲ ਈ ਗਈ ਆ, ਸਪਰਸ਼ ਤੇ ਕੀਤਾ ਨਹੀਂ, ਹੁਣ ਇਹਦਾ ਵੀ ਭਲਾ ਹੀ ਕਰਨਾ ਏ। ਔਰ ਗੁਰੂ ਕੀ ਬਾਣੀ 'ਚ ਵੀ ਬਚਨ ਆਉਂਦਾ ਜੇ, ਜਿਨ੍ਹਾਂ ਨੂੰ ਇਸ ਗੱਲ ਦਾ ਗਿਆਨ ਹੈ ਨਾ, ਉਹ ਗੁਰੂ ਨੂੰ ਕਹਿੰਦੇ, ਜੇ ਮਹਾਰਾਜ ਜੀ ਹੱਥ ਨਹੀਂ ਨਾ ਲਾਉਣਾ, ਜੇ ਪਿਆਰ ਨਹੀਂ ਨਾ ਦੇਣਾ, ਤੇ ਇੱਕ ਧੱਕਾ ਹੀ ਮਾਰ ਦੇ। ਤੇ ਮਹਾਰਾਜ ਕਹਿਣ ਲੱਗੇ, ਧੱਕਾ ਮਾਰਿਆ ਕੀ ਹੋਏਗਾ? ਤੇ ਉਹ ਜਗਿਆਸੂ ਕਹਿੰਦਾ ਵੀ ਤੇਰਾ ਹੱਥ ਤੇ ਲੱਗ ਹੀ ਜਾਏਗਾ ਨਾ। ਪਾਰਸ ਨੂੰ ਲੋਹਾ ਛੂਹ ਜਾਏ ਤੇ ਪਾਰਸ ਦਾ ਕਰਮ ਆ ਉਹਨੂੰ ਸੋਨਾ ਬਣਾ ਦੇਣਾ, ਲੋਹਾ, ਤਾਂਬਾ, ਪਿੱਤਲ, ਭਾਵੇਂ ਧੀਰਕ, ਭਾਵੇਂ ਧੱਕਾ, ਏਕ ਵਡਾਈ ਦੇ, ਦੋਵਾਂ ਚੋਂ ਇੱਕ ਕੰਮ ਕਰ ਦੇ। ਜੇ ਪਿਆਰ ਨਹੀਂ ਦੇਣਾ ਤੇ ਧੱਕਾ ਹੀ ਮਾਰ ਦੇ, ਤੇਰਾ ਹੱਥ ਲੱਗ ਜਾਏਗਾ। ਇਹ ਵਿਸ਼ਵਾਸ ਹੈ ਸਿੱਖ ਦਾ, ਗੁਰੂ ਦੀ ਛੋਹ ਮਿਲ ਜਾਏ। ਜਿਹਨੂੰ ਗੁਰੂ ਦੀ ਛੋਹ ਮਿਲ ਜਾਏ, ਫਿਰ ਆਮ ਨਹੀਂ ਰਹਿੰਦਾ। ਪਾਤਸ਼ਾਹ ਕਹਿੰਦੇ ਨੇ, ਮਾਘ ਦੇ ਮਹੀਨੇ ਦਾ ਜਿਹੜਾ ਇਸ਼ਨਾਨ ਆ ਨਾ, ਉਹ ਆ ਰੱਬੀ ਪਿਆਰਿਆਂ ਦੀ ਸੰਗਤ, ਸੰਗਤ ਵਿੱਚ ਬਹਿ ਕੇ ਪ੍ਰਮਾਤਮਾ ਦਾ ਨਾਮ ਜਪਣਾ ਤੇ ਅੰਦਰ ਨਿਮਰਤਾ ਨੂੰ ਧਾਰਨ ਕਰਨਾ, ਤਾਂ ਕਿ ਨਾਮ ਜਿਹੜਾ ਨਾ, ਇਹ ਨਿਮਰਤਾ ਦੇ ਭਾਂਡੇ 'ਚ ਟਿਕ ਜਾਏ, ਹੰਕਾਰੀਆਂ ਦੇ ਭਾਂਡੇ 'ਚ ਨਹੀਂ ਟਿਕਦਾ। ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ। ਅੱਗੇ ਸਾਹਿਬ ਕਹਿੰਦੇ, ਹਰ ਕਾ ਨਾਮ ਧਿਆਏ ਸੁਣ ਸਭ।